ਦੇਖਭਾਲਕਰਤਾ ਵਜੋਂ ਤੁਸੀਂ ਇਹ ਯਕੀਨੀ ਕਰਨ ਵਿੱਚ ਬਹੁਤ ਸਮਾਂ ਬਿਤਾਉਂਦੇ ਹੋ ਕਿ ਦੇਖਭਾਲ ਪ੍ਰਾਪਤਕਰਤਾ ਨੂੰ ਲੋੜੀਂਦੀ ਸਹਾਇਤਾ ਮਿਲ ਰਹੀ ਹੋਵੇ, ਪਰ ਦੇਖਭਾਲਕਰਤਾ ਨੂੰ ਵੀ ਸਹਾਇਤਾ ਦੀ ਲੋੜ ਹੁੰਦੀ ਹੈ। ਜੇ ਤੁਹਾਡਾ ਦੇਖਭਾਲਕਰਤਾ ਦੀ ਭੂਮਿਕਾ ਵਜੋਂ ਕੋਈ ਸਵਾਲ ਜਾਂ ਚਿੰਤਾ ਹੈ, ਸਿਹਤ ਸੰਭਾਲ ਪ੍ਰਦਾਤਾ ਤੋਂ ਸਲਾਹ ਪੁੱਛਣ ਵਿੱਚ ਨਾ ਡਰੋ। ਇਹ ਤੁਹਾਡਾ ਆਪਣਾ ਡਾਕਟਰ ਹੋ ਸਕਦਾ ਹੈ, ਦੇਖਭਾਲ ਪ੍ਰਾਪਤਕਰਤਾ ਦਾ ਡਾਕਟਰ ਹੋ ਸਕਦਾ ਹੈ ਜਾਂ ਕੋਈ ਹੋਰ ਮੈਡੀਕਲ ਮਾਹਰ ਜਿਸ ਨੂੰ ਤੁਸੀਂ ਨਿਯਮਿਤ ਰੂਪ 'ਚ ਦੇਖਦੇ ਹੋ। ਇੱਥੇ ਦੇਖਭਾਲਕਰਤਾ ਵਜੋਂ ਤੁਹਾਡੇ ਲਈ ਸਹਾਇਤਾ ਦੇ ਬਾਰੇ ਸਿਹਤ ਸੰਭਾਲ ਪ੍ਰਦਾਤਾਵਾਂ ਨੂੰ ਪੁੱਛਣ ਲਈ ਪੰਜ ਸਵਾਲ ਹਨ। ਪਹਿਲਾ ਸਵਾਲ, ਸਾਡੀ ਦੇਖਭਾਲਕਰਤਾ ਦੀ ਸਥਿਤੀ ਬਾਰੇ ਤੁਹਾਨੂੰ ਕੀ ਜਾਣਨ ਦੀ ਜ਼ਰੂਰਤ ਹੈ? ਜਿੰਨਾ ਸਿਹਤ ਸੰਭਾਲ ਪ੍ਰਦਾਤਾ ਨੂੰ ਤੁਹਾਡੀ ਸਥਿਤੀ ਬਾਰੇ ਪਤਾ ਹੋਵੇਗਾ, ਉਨਾ ਹੀ ਉਹਨਾਂ ਲਈ ਸੌਖਾ ਹੋਵੇਗਾ ਤੁਹਾਨੂੰ ਲਾਭਦਾਇਕ ਸਲਾਹ ਦੇਣਾ। ਉਹਨਾਂ ਨੂੰ ਉਚੇਚੇ ਥਾਂ ਵਿੱਚ ਰੱਖੋ, ਜਿਵੇਂ ਕਿ ਦੇਖਭਾਲ ਪ੍ਰਾਪਤਕਰਤਾ ਨਾਲ ਤੁਹਾਡੇ ਰਿਸ਼ਤੇ, ਤੁਸੀਂ ਕਿੰਨੇ ਸਮੇਂ ਤੋਂ ਉਹਨਾਂ ਦੀ ਦੇਖਭਾਲ ਕਰਨ ਵਾਲੇ ਹੋ ਅਤੇ ਕੋਈ ਖਾਸ ਚੁਣੌਤੀਆਂ ਜੋ ਤੁਸੀਂ ਦੇਖੀਆਂ ਜਾਂ ਅਜੇ ਵੀ ਨਜਿੱਠ ਰਹੇ ਹੋ। ਸਵਾਲ ਨੰਬਰ ਦੋ, ਕੀ ਤੁਸੀਂ ਮੇਰਾ ਦੂਸਰਿਆਂ ਨਾਲ ਸੰਪਰਕ ਕਰਾ ਸਕਦੇ ਹੋ ਜੋ ਪਹਿਲਾਂ ਮੇਰੇ ਵਰਗੇ ਦੇਖਭਾਲਕਰਤਾ ਦੀ ਸਥਿਤੀ ਵਿੱਚ ਹਨ? ਸਿਹਤ ਸੰਭਾਲ ਪ੍ਰਦਾਤਾ ਦੂਜੇ ਦੇਖਭਾਲ ਕਰਨ ਵਾਲਿਆਂ ਨਾਲ ਸੰਪਰਕ ਕਰਨ ਦੇ ਯੋਗ ਹੋ ਸਕਦੇ ਹਨ ਤਾਂ ਜੋ ਤੁਸੀਂ ਇਕੱਲੇ-ਇਕੱਲੇ ਨਾਲ ਗੱਲ ਕਰ ਸਕਦੇ ਹੋ ਅਤੇ ਜੋ ਜਾਣਦੇ ਹਨ ਕਿ ਤੁਸੀਂ ਕੀ ਕਰ ਰਹੇ ਹੋ, ਤੁਹਾਡੀ ਸਥਿਤੀ ਵਿੱਚ ਕੀਮਤੀ ਸਮਝ ਪ੍ਰਦਾਨ ਕਰ ਸਕਦੇ ਨੇ ਅਤੇ ਤੁਹਾਨੂੰ ਇਹ ਮਹਿਸੂਸ ਕਰਵਾ ਸਕਦੇ ਨੇ ਕਿ ਤੁਸੀਂ ਰੋਜ਼ ਦੀਆਂ ਮੁਸ਼ਕਲਾਂ 'ਚ ਇਕੱਲੇ ਨਹੀਂ ਹੋ। ਸਵਾਲ ਨੰਬਰ ਤਿੰਨ, ਕੀ ਤੁਸੀਂ ਭਰੋਸੇ ਨੂੰ ਉਤਸ਼ਾਹਿਤ ਜਾਂ ਮੇਰੇ ਦੇਖਭਾਲਕਰਤਾ ਵਜੋਂ ਜਾਣਕਾਰੀ ਅਤੇ ਹੁਨਰ ਨੂੰ ਹੋਰ ਬਿਹਤਰ ਬਣਾਉਣ ਦੇ ਸੁਝਾਅ ਜਾਣਦੇ ਹੋ? ਸਿਹਤ ਸੰਭਾਲ ਪ੍ਰਦਾਤਾ ਤੁਹਾਡੀ ਸਥਿਤੀ ਬਾਰੇ ਸੁਝਾਅ ਅਤੇ ਸਲਾਹ ਪ੍ਰਦਾਨ ਕਰਕੇ ਤੁਹਾਨੂੰ ਉਤਸ਼ਾਹਿਤ ਕਰ ਸਕਦੇ ਹਨ। ਇਹ ਪੁੱਛਣਾ ਵੀ ਚੰਗੀ ਗੱਲ ਹੈ ਜੇ ਉਹ ਹੋਰ ਸਰੋਤ ਦੱਸਣ ਜੋ ਤੁਹਾਡੇ ਲਈ ਮਦਦਗਾਰ ਹੋ ਸਕਦੇ ਨੇ, ਜਿਵੇਂ ਕਿ ਵੈਬਸਾਈਟਾਂ, ਪਰਚੇ ਜਾਂ ਕਿਤਾਬਾਂ। ਸਵਾਲ ਨੰਬਰ ਚਾਰ, ਤੁਹਾਡੀ ਭੂਮਿਕਾ ਕੀ ਹੈ ਅਤੇ ਤੁਸੀਂ ਹੋਰ ਸਿਹਤ ਸੰਭਾਲ ਪ੍ਰਦਾਤਾ ਨਾਲ ਕਿਵੇਂ ਤਾਲਮੇਲ ਕਰਦੇ ਹੋ? ਕਿਸੇ ਸਿਹਤ ਸੰਭਾਲ ਪ੍ਰਦਾਤਾ ਨੂੰ ਉਹ ਸਭ ਤੋਂ ਵਧੀਆ ਢੰਗ ਨਾਲ ਤੁਹਾਡੀ ਮਦਦ ਕਿਵੇਂ ਕਰ ਸਕਦੇ ਹਨ ਬਾਰੇ ਪੁੱਛਣਾ ਪੂਰੀ ਤਰ੍ਹਾਂ ਠੀਕ ਹੈ। ਇਹ ਇਸ ਗੱਲ ਨੂੰ ਸਮਝਣ ਲਈ ਵੀ ਮਦਦਗਾਰ ਹੁੰਦਾ ਹੈ ਕਿ ਉਹ ਸਾਥੀ ਮੈਡੀਕਲ ਪੇਸ਼ੇਵਰਾਂ ਨਾਲ ਕਿਵੇਂ ਤਾਲਮੇਲ ਕਰਦੇ ਹਨ ਅਤੇ ਕੀ ਉਹ ਤੁਹਾਡੇ ਦੇਖਭਾਲਕਰਤਾ ਦੀ ਭੂਮਿਕਾ ਵਜੋਂ ਹੋਰ ਸਲਾਹ ਲਈ ਕਿਸੇ ਹੋਰ ਸਿਹਤ ਸੰਭਾਲ ਪ੍ਰਦਾਤਾ ਨਾਲ ਮਿਲਾਉਂਦੇ ਹਨ। ਸਵਾਲ ਨੰਬਰ ਪੰਜ, ਕੀ ਤੁਸੀਂ ਮੇਰੀ ਦਿਨ ਦੀ ਯੋਜਨਾ ਦੇ ਪ੍ਰਬੰਧ ਕਰਨ ਵਿੱਚ ਮੇਰੀ ਮਦਦ ਕਰ ਸਕਦੇ ਹੋ? ਇੱਕ ਦੇਖਭਾਲਕਰਤਾ ਵਜੋਂ ਇਹ ਬਹੁਤ ਜ਼ਰੂਰੀ ਹੈ ਕਿ ਤੁਸੀਂ ਹੁਣ ਅਤੇ ਬਾਅਦ ਵਿੱਚ ਆਪਣੀ ਦੇਖਭਾਲ ਕਰਨ ਲਈ ਸਮਾਂ ਕੱਢ ਸਕੋ। ਸਿਹਤ ਸੰਭਾਲ ਪੇਸ਼ੇਵਰ ਦੇਖਭਾਲਕਰਤਾ ਨੂੰ ਸਹਾਇਤਾ ਅਤੇ ਘਰ ਦੀ ਦੇਖਭਾਲ ਸਹਾਇਤਾ ਮੁਹੱਈਆ ਕਰਵਾ ਸਕਦੇ ਹਨ ਜੋ ਤੁਹਾਨੂੰ ਕੁਝ ਸਮਾਂ ਦੇਣ ਲਈ ਸਹਾਇਕ ਹੋਵੇਗਾ। ਯਾਦ ਰੱਖੋ, ਜਿੰਨਾ ਤੁਸੀਂ ਬਿਹਤਰ ਮਹਿਸੂਸ ਕਰਦੇ ਹੋ, ਉਨਾ ਹੀ ਬਿਹਤਰ ਤੁਸੀਂ ਆਪਣੇ ਅਜੀਜ਼ ਦੀ ਦੇਖਭਾਲ ਕਰਨ ਦੇ ਯੋਗ ਹੋਵੋਗੇ। ਹਾਲਾਂਕਿ ਇਹ ਪੰਜ ਸਵਾਲ ਸ਼ੁਰੂਆਤ ਕਰਨ ਲਈ ਬਹੁਤ ਵਧੀਆ ਹਨ, ਪਰ ਇਹ ਕਿਸੇ ਵੀ ਤਰ੍ਹਾਂ ਨਾਲ ਨਹੀਂ ਹੈ ਜੋ ਤੁਹਾਨੂੰ ਪੁੱਛਣਾ ਚਾਹੀਦਾ ਹੈ। ਹਰ ਇੱਕ ਦੇਖਭਾਲਕਰਤਾ ਦੀ ਸਥਿਤੀ ਵੱਖਰੀ ਹੁੰਦੀ ਹੈ ਅਤੇ ਸੰਭਵ ਤੌਰ ਤੇ ਤੁਹਾਡੇ ਕੋਲ ਦੇਖਭਾਲਕਰਤਾ ਸਹਾਇਤਾ ਬਾਰੇ ਬਹੁਤ ਸਾਰੇ ਹੋਰ ਪ੍ਰਸ਼ਨ ਹਨ ਜੋ ਤੁਹਾਡੇ ਲਈ ਖਾਸ ਹਨ, ਇਸ ਲਈ ਉਹਨਾਂ ਨੂੰ ਪੁੱਛੋ। ਸਿਹਤ ਸੰਭਾਲ ਪੇਸ਼ੇਵਰਾਂ ਦੀ ਸਲਾਹ ਲੈਣ ਤੋਂ ਨਾ ਸ਼ਰਮਾਓ, ਉਹ ਸਹਾਇਤਾ ਕਰਨੀ ਚਾਹੁੰਦੇ ਹਨ। ਹੋਰ ਦੇਖਭਾਲਕਰਤਾ ਸਹਾਇਤਾ ਅਤੇ ਸਾਧਨਾਂ ਲਈ ਸਾਡੇ ਵੀਡੀਓ ਦੇਖਣਾ ਯਕੀਨੀ ਕਰੋ ਅਤੇ ਸਬਸਕ੍ਰਾਈਬ ਕਰੋ।